ਇਹ ਪੰਜਾਬ 'ਚ ਜਿਨ੍ਹਾਂ ਨੂੰ ਨਹੀਂ ਪਤਾ ਨਾ, ਇਹ ਵੀਡੀਓ ਉਹਨਾਂ ਵਾਸਤੇ ਆ। ਇਹ ਸ਼੍ਰੀ ਅਨੰਦਪੁਰ ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਆ, ਥੋੜ੍ਹਾ ਕੁ ਦੂਰੇ ਪੈਂਦਾ ਮੇਰੇ ਖਿਆਲ ਨਾਲ 20 ਨਾ 25 ਕਿਲੋਮੀਟਰ ਹੋਊ, ਇਹ ਤੋਂ ਵੀ ਘੱਟ ਹੀ ਆ। ਇਹਨੂੰ ਕਹਿੰਦੇ ਜੀ ਸ਼੍ਰੀ ਖੁਰਾਲਗੜ੍ਹ ਸਾਹਿਬ। ਤੇ ਸੰਗਤ ਇੱਥੇ ਮਤਲਬ ਲੱਖਾਂ ਦੇ ਹਿਸਾਬ ਨਾਲ ਹੀ ਆ ਤੇ ਗੱਡੀਆਂ ਹਜ਼ਾਰਾਂ ਦੇ ਹਿਸਾਬ ਨਾਲ। ਮੇਰੇ ਖਿਆਲ ਨਾਲ ਪੰਜਾਬ ਦੇ ਵਿੱਚ ਵਿਸਾਖੀ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਬਾਅਦ ਸ਼ਾਇਦ ਇੱਥੇ ਹੀ ਹੋਣਾ ਇੰਨਾ ਰਸ਼। ਸਾਨੂੰ ਘੱਟੋ ਘੱਟ ਨਹੀਂ 2-3 ਘੰਟੇ ਹੋ ਗਏ ਆ ਜਾਮ 'ਚ ਫਸਿਆਂ ਨੂੰ। ਗੱਡੀ ਲੈ ਕੇ ਆਏ ਸੀ ਤੇ ਗੱਡੀਆਂ 4-5 ਕਿਲੋਮੀਟਰ ਪਿੱਛੇ ਰੋਕ ਦਈਦੀਆਂ ਸਾਰੀਆਂ।
ਇੱਥੋਂ ਕਿੱਧਰ ਨੂੰ, ਇੱਧਰ ਨੂੰ?
ਤੇ ਨਹੀਂ ਨਹੀਂ, ਸਿੱਧੇ ਹੀ ਜਾਣਾ। ਤੇ ਇੰਨਾ ਕੁ ਰਸ਼ ਵਾ, ਸਾਰੀਆਂ ਮਤਲਬ ਭਰਿਆ ਪਿਆ ਸਾਰੇ ਪਾਸੇ A to Z। ਦੇਖੋ।
ਪਹਿਲਾਂ ਦੇ ਆ ਗਏ ਉਹ ਆ ਜਿਹੜੇ ਟਰੱਕ ਟਰੁੱਕ ਆਏ ਪਹਿਲਾਂ ਦੇ।
ਦੇਖੋ। ਏਦਾਂ ਹੀ ਚੱਲਦਾ ਆਉਂਦਾ ਪਿਆ ਰਸ਼। ਮੈਂ ਕਿਹਾ ਕਿਤੇ ਨਾ ਕਿਤੇ ਤਾਂ ਜਾ ਕੇ ਚੱਲ ਮਾੜੀ ਮੋਟੀ ਗੱਡੀ ਲੰਘੂਗੀ, ਪਰ 3-4 ਕਿਲੋਮੀਟਰ ਤੋਂ ਅਸੀਂ ਏਦਾਂ ਹੀ ਬਸ ਏਦਾਂ ਹੀ ਦੁਨੀਆ ਦੇਖੀ ਜਾਂਦੇ ਆ ਲੰਘਦੀ। ਇਹ ਹੈਗਾ ਮਨਾਰੇ ਬੇਗਮਪੁਰਾ, ਉਹ ਤੋਂ ਬਾਅਦ ਸ਼੍ਰੀ ਖੁਰਾਲਗੜ੍ਹ ਸਾਹਿਬ ਤੇ ਆਪਣਾ ਚਰਨ ਛੋਹ ਗੰਗਾ। ਇਹ ਉੱਥੇ ਤੱਕ ਕਹਿੰਦੇ ਐਵੇਂ ਹੀ ਰਸ਼ ਵਾ। ਤੇ ਮੇਰੇ ਹਿਸਾਬ ਨਾਲ ਸੈਂਕੜਿਆਂ ਦੇ ਹਿਸਾਬ ਨਾਲ ਲੰਗਰ ਲੱਗੇ ਹੋਏ ਆ ਇੱਥੇ। ਤੇ ਜਿਹੜਾ ਮਨਾਰੇ ਬੇਗਮਪੁਰਾ, ਉਹ ਵੀ ਕਹਿੰਦੇ ਸਾਰਾ ਭਰਿਆ ਪਿਆ ਆ। ਉਹਦੀ ਵੀ ਮਤਲਬ ਘੱਟੋ ਘੱਟ ਨਹੀਂ 30-40 ਕਿੱਲਿਆਂ ਦੇ ਵਿੱਚ ਹੋਣਾ ਜਗ੍ਹਾ, ਉਹ ਵੀ ਸਾਰਾ ਭਰਿਆ ਪਿਆ ਬਈ। ਤੇ ਮੇਰਾ ਵੀਰ ਇੱਕ ਵਾਰੀ ਜ਼ਰੂਰ ਆ ਕੇ ਇੱਥੇ ਦੇਖੋ, ਦਰਸ਼ਨ ਜ਼ਰੂਰ ਦਿਓ ਇੱਕ ਵਾਰੀ ਆਪ। ਤੇ ਮਨਾਰੇ ਬੇਗਮਪੁਰਾ ਤੇ ਚਰਨ ਛੋਹ ਗੰਗਾ ਦੇ ਵੀ ਦਰਸ਼ਨ ਕਰੋ। ਇੱਥੇ ਕਹਿੰਦੇ ਰਵਿਦਾਸ ਮਹਾਰਾਜ ਜੀ ਨੇ ਪੈਰ ਦੇ ਅੰਗੂਠੇ ਨਾਲ ਪਾਣੀ ਕੱਢਿਆ ਸੀਗਾ ਤੇ ਉਹਦਾ ਨਾਮ ਪੈ ਗਿਆ ਚਰਨ ਛੋਹ ਗੰਗਾ। ਤੇ ਬਹੁਤ ਜ਼ਿਆਦਾ ਰਸ਼ ਆ ਕਿ ਥੋੜ੍ਹਾ ਨਹੀਂ ਜਿਹਨੂੰ ਕਹਿੰਦੇ ਆ। ਦੇਖੋ ਗਲੀਆਂ ਭਰੀਆਂ ਪਈਆਂ ਹਨ ਪਿੱਛੇ 4-5 ਕਿਲੋਮੀਟਰ ਤੋਂ ਬਸ ਇਹੀ ਕੁਝ ਦੇਖਣ ਡਏ ਆ ਅਸੀਂ। ਆਹ ਦੇਖੋ ਜੀ, ਹੱਲੇ ਗੱਡੀਆਂ ਬੰਦ ਕੀਤੀਆਂ ਹੋਈਆਂ, ਗੱਡੀਆਂ ਕੋਈ ਆਣ ਨਹੀਂ ਦਿੰਦੇ, ਕੋਈ ਟਾਮੀ ਟਾਮੀ ਗੱਡੀ ਆਉਂਦੀ ਪਈ ਨਿਕਲ ਕੇ, ਫੇਰ ਵੀ ਦੇਖੋ ਰਸ਼।
ਫਟੇ ਮੂੰਹ ਭੈਣ ਚੋਦ, ਜਦੋਂ ਲੋੜ ਹੁੰਦੀ ਨਾ ਮਾਂ ਚੋਦ ਚੱਲਦਾ ਨਹੀਂ ਸਾਲਾ।
ਦੇਖੋ। ਸੰਗਤਾਂ ਪੂਰੀਆਂ ਮਸਤ ਹੈ।
ਇੱਕ ਤੇਰੀ ਮੇਰੀ, ਇੱਕ ਤੇਰੇ ਮੇਰੇ ਪਿਆਰ ਦੀ। ਇੱਕ ਤੇਰੀ ਮੇਰੀ, ਇੱਕ ਤੇਰੇ ਮੇਰੇ ਪਿਆਰ ਦੀ।
ਬਹੁਤ ਹੀ ਰਸ਼ ਆ ਜੀ, ਬਹੁਤ ਜ਼ਿਆਦਾ ਰਸ਼ ਜਿਹਨੂੰ ਕਹਿੰਦੇ ਆ। ਲੱਖਾਂ ਦੇ ਹਿਸਾਬ ਨਾਲ ਬੰਦਾ ਸ਼੍ਰੀ ਖੁਰਾਲਗੜ੍ਹ ਸਾਹਿਬ ਪੁੱਜਿਆ ਹੋਇਆ, ਲੱਖਾਂ ਦੇ ਹਿਸਾਬ ਨਾਲ ਬੰਦਾ। ਗੱਡੀ ਸਾਡੀ ਨਿਕਲ ਚੁੱਕੀ ਆ।
ਨਿਕਲ ਗਈ।
ਗੱਡੀ ਸਾਡੀ ਨਿਕਲ ਚੁੱਕੀ ਆ ਤੇ ਅਗਲੀ ਵਾਰੀ ਦੇਖਦੇ ਕਿੱਥੇ ਫਸਦੀ ਆ।
ਸਿਰਫ ਇੱਕ ਟਰਾਲੀ ਨੇ ਗੰਦ ਪਾਇਆ ਜਿਹੜੀ ਮੂਹਰੇ ਖੜੀ ਸੀ।
ਉਹਨੇ ਟਰਾਲੀ ਵਾਲੇ ਵਿੱਚੇ ਲੱਗੇ ਹੋਏ ਆ ਭੰਗੜੇ ਭੁੰਗੜੇ ਜਿਹੇ ਪਾਣ, ਪਤਾ ਨਹੀਂ ਕੀ ਕਰਨ ਲੱਗੇ, ਮੈਨੂੰ ਸਮਝ ਨਹੀਂ ਆਉਂਦੀ। ਖੁਸ਼ੀਆਂ ਮਨਾਉਣ ਡਏ ਆ। ਹੁਣ ਉੱਥੇ ਮੂਹਰੇ ਬੱਸ ਫਸੀ ਹੋਈ ਆ, ਕੋਈ ਕਿਤੇ ਕੁਛ ਫਸਿਆ ਹੋਇਆ, ਲੱਖਾਂ ਦੇ ਹਿਸਾਬ ਨਾਲ ਦੁਨੀਆ ਆ। ਸਮਝ ਨਹੀਂ ਆਉਂਦਾ ਪਿਆ ਲੋਕਾਂ ਨੂੰ ਕਿੱਧਰ ਨੂੰ ਜਾਈਏ, ਕਿੱਧਰ ਨੂੰ ਨਾ ਜਾਈਏ ਅੱਜ। ਤੇ ਰੌਣਕਾਂ ਵਾਧੂ ਆ, ਵਾਧੂ ਲੰਗਰ, ਵਾਧੂ ਰੌਣਕਾਂ ਤੇ ਵਾਧੂ ਸੇਵਾਦਾਰ।
ਨਾਲ ਗੁੱਗੂ ਸੀ।
ਇੱਥੇ ਚੱਲੀ ਜਾਂਦਾ ਜੀ।
ਆਹੋ, ਆਹੋ।